ਧਾਰ ਬਲਾਕ ਦੇ ਨਾਲ ਲੱਗਦੇ ਡੈਮ ਉੱਪਰਲਾ ਥੜਾ ਵਿਖੇ ਕਰਵਾਇਆ ਗਿਆ ਸਲਾਨਾ ਛਿੰਝ ਮੇਲਾ। ਇਸ ਮੌਕੇ ਗੱਲਬਾਤ ਕਰਦੇ ਹੋਏ ਸੰਜੂ ਬਾਬਾ ਜੀ ਅਤੇ ਹੋਰ ਵੀ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਇਹ ਛਿੰਝ ਲਗਭਗ ਇੱਕ ਸੌ ਸਾਲ ਤੋਂ ਕਰਵਾਈ ਜਾ ਰਹੀ ਹੈ, ਜਿਸ ਨੂੰ ਪੀੜ੍ਹੀ ਦਰ ਪੀੜ੍ਹੀ ਹੋਰ ਉੱਚਾ ਚੁੱਕਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਪਿੰਡ ਦੇ ਨੌਜਵਾਨਾਂ ਵੱਲੋਂ ਹਰ ਸਾਲ ਕੋਈ ਨਾ ਕੋਈ ਖੇਡ ਮੇਲਾ ਕਰਵਾਇਆ ਜਾਂਦਾ ਹੈ, ਜੋ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਮੌਕੇ ਸੰਜੂ ਬਾਬਾ ਜੀ ਅਤੇ ਕੇਸ਼ਵ ਠਾਕਰ ਨੇ ਦੱਸਿਆ ਕਿ ਉਹਨਾਂ ਦੀ ਛਿੰਝ ਵਿੱਚ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਅਤੇ ਹਰਿਆਣੇ ਤੋਂ ਪਹਿਲਵਾਨ ਆਏ ਹੋਏ ਹਨ, ਜਿਨ੍ਹਾਂ ਦਾ ਕਮੇਟੀ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਮਾਲੀ ਦਾ ਮੁਕਾਬਲਾ ਵਿਣੀਆ ਜੰਮੂ, ਬਲਵਿੰਦਰ ਜਲੰਧਰ ਦੇ ਵਿਚਕਾਰ ਹੋਇਆ ਅਤੇ ਇਹਨਾਂ ਨੂੰ ਵੱਡੀ ਇਨਾਮ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ।
ਮੈਂ ਸਾਰੇ ਪਿੰਡ ਦੇ ਜਿੰਨੇ ਵੀ ਸਾਡੇ ਪਿੰਡ ਦੇ ਵਾਸੀ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਛਿੰਝ ਮੇਲੇ 'ਚ ਆਪਣਾ ਭਰਪੂਰ ਪੂਰਾ ਯੋਗਦਾਨ ਦਿੱਤਾ। ਆਪਣੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਦਾ ਮੈਂ ਧੰਨ ਧੰਨਵਾਦ ਕਰਦਾ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਹੈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਇਹ ਸਾਡੇ ਪਿੰਡ ਦੇ ਸਹਿਯੋਗ ਨਾਲ ਹੀ ਹੋ ਰਿਹਾ ਤੇ ਮੁੰਡਿਆਂ ਦੀ ਜਿਹੜੀ ਬੱਚੇ ਮੁੰਡਿਆਂ ਦੀ ਟੀਮ ਹੈ, ਇਹ ਬੜਾ ਵਧੀਆ ਕੰਮ ਕਰ ਰਹੀ ਹੈ ਤੇ ਮੈਂ ਉਹਨਾਂ ਮੁੰਡਿਆਂ ਦੇ ਬੱਚਿਆਂ ਦੇ ਬਹੁਤ ਖੁਸ਼ ਹਾਂ, ਆਪਣੇ ਬਜ਼ੁਰਗਾਂ ਦੇ, ਤੇ ਜਿਨ੍ਹਾਂ ਸਾਡਾ ਪੂਰਾ ਸਹਿਯੋਗ ਕੀਤਾ ਹੈ, ਸਾਡਾ ਸਾਥ ਦੇ ਕਰਦੇ ਨੇ ਤੇ ਮੈਂ ਉਹਨਾਂ ਦਾ ਆਸ਼ੀਰਵਾਦ ਵੀ ਚਾਹੁੰਦਾ ਤੇ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਾਂਗਾ ਕਿ ਸਾਡਾ ਉਹ ਵੱਧ ਤੋਂ ਵੱਧ ਸਹਿਯੋਗ ਦੇਣ, ਅਸੀਂ ਹੋਰ ਵਧੀਆ ਮੇਲਾ ਪਿੰਡ ਨੂੰ ਦਿਖਾਈਏ।
ਸਾਰੇ ਪਿੰਡ ਦਾ ਬਹੁਤ ਯੋਗਦਾਨ ਹੈ ਕਿ ਛਿੰਝ ਮੇਲਾ ਬਹੁਤ ਵਧੀਆ ਕਰਵਾਇਆ ਜਾ ਰਿਹਾ ਹੈ। ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਵਧੀਆ, ਸਾਰਿਆਂ ਨੂੰ ਪਾਣੀ ਜਗ੍ਹਾ ਜਗ੍ਹਾ ਮਿਲ ਰਿਹਾ ਹੈ। ਇਹ ਨਾਲ ਸਾਨੂੰ ਕੋਈ ਉਲਾਂਭਾ ਨਹੀਂ ਦੇਣਾ ਕਿ ਪਾਣੀ ਨਹੀਂ ਆਇਆ। ਸਾਰਿਆਂ ਨੂੰ ਪਾਣੀ ਆਪਣੀ ਆਪਣੀ ਜਗ੍ਹਾ ਮਿਲ ਰਿਹਾ ਹੈ। ਇੱਥੇ ਬਹੁਤ ਨਾਮੀ ਪਹਿਲਵਾਨ ਬੁਲਾਏ ਗਏ ਨੇ, ਜਿਹਦੇ ਵਿੱਚ ਬਰਨਾਲੇ ਤੋਂ, ਅਜਨਾਲੇ ਤੋਂ, ਜੰਮੂ ਤੋਂ ਕਾ- ਕਾਫੀ ਪਹਿਲਵਾਨ ਬੁਲਾਏ ਗਏ। ਬਹੁਤ ਖੁਸ਼ ਨੇ ਇਸ ਛੇ ਛਿੰਝ ਮੇਲੇ ਤੋਂ, ਉਹਨਾਂ ਨੂੰ ਚੰਗਾ ਇਨਾਮ ਦੇ ਰਹੇ ਨੇ ਔਰ ਚਾ- ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਉਹ ਇਸੇ ਤਰ੍ਹਾਂ ਇੱਥੇ ਆਉਣ ਅਤੇ ਇਸ ਮੇਲੇ ਦੀ ਸ਼ੋਭਾ ਵਧਾਉਣ।